ਸਨਕ ਸਨੰਦ ਮਹੇਸ ਸਮਾਨਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਹੇ ਪ੍ਰਭੂ ਜੀਓ, ਸਨਕ ਸਨੰਦ ਬ੍ਰਹਮਾ ਦੇ ਚਾਰ ਪੁੱਤਰ ਨੇ, ਸਨਕ, ਸਨੰਦ, ਸਨਾਤਨ ਤੇ ਸਨਤ ਕੁਮਾਰ, ਮਹੇਸ਼ ਸ਼ਿਵ ਜੀ। ਸਤਿਗੁਰੂ ਜੀ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ, ਬ੍ਰਹਮਾ ਦੇ ਪੁੱਤਰ ਸਨਕ, ਸਨੰਦ ਅਤੇ ਸ਼ਿਵ ਜੀ ਵਰਗਿਆਂ ਨੇ ਵੀ ਤੇਰਾ ਭੇਦ ਨਹੀਂ ਪਾਇਆ ਹੈ। ਉਹਨਾਂ ਨੇ ਵੀ ਤੇਰਾ ਅੰਤ ਕੋਈ ਨਹੀਂ ਪਾਇਆ, ਭੇਦ ਨਹੀਂ ਪਾਇਆ। ਤੇਰੀ ਉਹ ਅਗਾਧ ਬੋਧ ਜਿਹੜੀ ਪਾਰਬ੍ਰਹਮ ਜੀ ਆਪ ਜੀ ਦੀ ਮਹਿਮਾ ਹੈ, ਉਹਦਾ ਅੰਤ ਨਹੀਂ ਪਾ ਸਕੇ ਹਨ। ਸੇਖ ਨਾਗ ਤੇਰੋ ਮਰਮ ਨ ਜਾਣਾ। ਸੇਖ ਨਾਗ, ਜਿਹੜਾ ਸੇਸ ਨਾਗ ਸੱਪਾਂ ਦਾ ਰਾਜਾ ਮੰਨਿਆ ਜਾਂਦਾ ਹੈ, ਜਿਹਦੇ ਧਾਰਮਿਕ ਵੇਦ ਗ੍ਰੰਥਾਂ ਨੇ 1000 ਫਣ ਮੰਨੇ ਨੇ ਕਿ ਉਸ ਸੇਸ ਨਾਗ ਦੇ 1000 ਮੁਖ ਹੈ। ਤੇ ਜਿਹੜਾ ਸ਼ਿਵ ਜੀ ਨੂੰ, ਆਪਣੇ ਇਸ਼ਟ ਸ਼ਿਵ ਜੀ ਨੂੰ ਉਹਦੇ ਸਿਰ ਦੇ ਉੱਪਰ ਛਾਂ ਕਰਦਾ ਹੈ, ਉਹਦੀ ਸੇਵਾ ਵਿੱਚ ਲੱਗਿਆ ਹੋਇਆ, ਤੇ ਉਹ ਸੇਸ ਨਾਗ ਹਰ ਰੋਜ਼ ਆਪਣੇ ਮੁਖ ਦੇ ਵਿੱਚੋਂ ਨਵੇਂ ਨਾਮ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਦਾ ਹੈ। ਤੇ ਕਬੀਰ ਸਾਹਿਬ ਜੀ ਵਚਨ ਕਰਦੇ ਨੇ, ਜਿਹੜਾ ਉਹ ਸੇਸ ਨਾਗ ਵਿਸ਼ਨੂੰ ਦਾ ਭਗਤ ਹੈ, ਹਰੇਕ ਦਿਨ, ਹਰ ਰੋਜ਼ ਇੱਕ ਨਵੇਂ ਨਾਮ ਦੇ ਨਾਲ ਆਪ ਜੀ ਨੂੰ ਚੇਤੇ ਕਰਦਾ ਹੈ, ਪਰ ਆਪ ਜੀ ਦੇ ਦਿਲ ਦਾ ਰਾਜ, ਆਪ ਜੀ ਦੀ ਅਗਾਧ ਬੋਧ ਮਹਿਮਾ ਨੂੰ ਉਹ ਵੀ ਸਮਝ ਨਹੀਂ ਸਕਿਆ ਹੈ। ਸੰਤ ਸੰਗਤ ਰਾਮ ਹਿਰਦੈ ਵਸਾਈ। ਰਹਾਉ। ਤੇ ਸਾਹਿਬ ਪਾਤਸ਼ਾਹ ਵਚਨ ਕਰਦੇ ਨੇ ਕਿ ਭਾਈ, ਮੈਂ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦਾ ਹਾਂ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ। ਸ੍ਰੀ ਰਾਮਚੰਦਰ ਜੀ ਦਾ ਸੇਵਕ ਹਨੂਮਾਨ ਤੇ ਵਿਸ਼ਨੂੰ ਜੀ ਦਾ ਸੇਵਕ ਪੰਛੀਆਂ ਦਾ ਰਾਜਾ ਜਿਹੜਾ ਗਰੁੜ, ਕਹਿੰਦੇ ਨੇ ਇਹਨਾਂ ਨੇ ਵੀ ਆਪ ਜੀ ਦੇ ਅਗਾਧ ਬੋਧ ਮਹਿਮਾ ਦਾ ਕੋਈ ਭੇਦ ਨਹੀਂ ਪਾ ਸਕੇ ਹਨ, ਅੰਤ ਨਹੀਂ ਪਾ ਸਕੇ ਹਨ। ਭਾਵੇਂ ਰਾਮਚੰਦਰ ਜੀ ਦੇ ਸੇਵਕ ਹਨੂਮਾਨ ਵਰਗੇ ਹੋਣ, ਭਾਵੇਂ ਜਿਹੜੇ ਗਰੁੜ ਜੀ ਵਿਸ਼ਨੂੰ ਜੀ ਦੀ ਸਵਾਰੀ ਹੈ, ਵਿਸ਼ਨੂੰ ਰਾਜੇ ਦਾ ਸੇਵਕ ਹੈ, ਪੰਛੀਆਂ ਦਾ ਰਾਜਾ ਗਰੁੜ ਹੈ, ਉਹ ਵੀ ਆਪ ਜੀ ਦੇ ਭੇਦ ਨੂੰ ਨਹੀਂ ਜਾਣ ਸਕਿਆ ਹੈ। ਸੁਰਪਤ ਨਰਪਤ ਨਹੀਂ ਗੁਣ ਜਾਣਾ।
ਸੁਰਪਤ ਭਾਵ ਦੇਵਤਿਆਂ ਦਾ ਰਾਜਾ ਇੰਦਰ, ਨਰਪਤ ਭਾਵ ਮਨੁੱਖਾਂ ਦਾ ਰਾਜਾ, ਜਿਹੜਾ ਇਸ ਸੰਸਾਰ ਦਾ ਰਾਜਾ ਹੈ। ਪਾਤਸ਼ਾਹ ਕਹਿੰਦੇ ਨਾ ਦੇਵਤਿਆਂ ਦੇ ਰਾਜੇ ਇੰਦਰ ਨੇ ਅਤੇ ਵੱਡੇ ਵੱਡੇ ਰਾਜਿਆਂ ਨੇ ਵੀ, ਸੰਸਾਰ ਤੇ ਬੜੇ ਵੱਡੇ ਰਾਜੇ ਆਏ ਨੇ, ਉਹਨਾਂ ਰਾਜਿਆਂ ਨੇ ਵੀ ਤੇਰੇ ਗੁਣਾਂ ਦਾ ਕੋਈ ਅੰਤ ਨਹੀਂ ਆਇਆ ਹੈ। ਕਿਸੇ ਨੂੰ ਵੀ ਤੇਰੇ ਗੁਣਾਂ ਦਾ ਅੰਤ ਆਇਆ ਹੀ ਨਹੀਂ ਹੈ, ਕੋਈ ਤੇਰੀ ਅਗਾਧ ਬੋਧ ਮਹਿਮਾ ਨੂੰ ਪਾ ਨਹੀਂ ਸਕਿਆ। ਚਾਰ ਵੇਦ ਅਰ ਸਿਮਰਤ ਪੁਰਾਨਾ। ਚਾਰ ਵੇਦ ਨੇ, 18 ਸਿਮਰਤੀਆਂ ਤੇ ਪੁਰਾਣ, 18 ਪੁਰਾਣ ਨੇ। ਇਹਨਾਂ ਦੇ ਕਰਤਾ ਬ੍ਰਹਮਾ, ਮਨੂ ਤੇ ਹੋਰ ਰਿਸ਼ੀਆਂ ਨੇ ਵੀ ਆਪ ਜੀ ਨੂੰ ਨਹੀਂ ਸਮਝਿਆ ਹੈ। ਕਮਲਾ ਪਤ ਕਵਲਾ ਨਹੀਂ ਜਾਣਾ। ਵਿਸ਼ਨੂੰ ਤੇ ਲਕਸ਼ਮੀ ਨੇ ਵੀ ਤੇਰਾ ਅੰਤ ਨਹੀਂ ਪਾਇਆ। ਸਤਿਗੁਰ ਪਾਤਸ਼ਾਹ ਕਹਿੰਦੇ ਵਿਸ਼ਨੂੰ ਜੀ ਨੂੰ ਮੁੱਖ ਮੰਨਿਆ ਜਾਂਦਾ, ਦੇਵਤਿਆਂ ਦੇ ਵਿੱਚੋਂ ਪ੍ਰਤੱਖ ਪ੍ਰਮੁੱਖ ਮੰਨਿਆ ਜਾਂਦਾ ਹੈ, ਤੇ ਉਸ ਵਿਸ਼ਨੂੰ ਜੀਆਂ ਦੇ ਚਰਨਾਂ ਦੀ ਸੇਵਾ ਕਰਨ ਵਾਲੀ ਲਕਸ਼ਮੀ ਹੈ। ਪਰ ਹੇ ਅਕਾਲ ਪੁਰਖ ਵਾਹਿਗੁਰੂ ਜੀ, ਉਸ ਵਿਸ਼ਨੂੰ ਤੇ ਲਕਸ਼ਮੀ ਜੀ ਨੇ ਵੀ ਤੇਰਾ ਅੰਤ ਨਹੀਂ ਪਾਇਆ, ਉਹ ਵੀ ਤੇਰੇ ਅੰਤ ਨੂੰ ਨਹੀਂ ਪਾ ਸਕੇ ਹਨ। ਕਹੈ ਕਬੀਰ ਸੋ ਭਰਮੈ ਨਾਹੀ। ਇਸ ਕਰਕੇ ਕਬੀਰ ਜੀ ਵਚਨ ਕਰਦੇ ਨੇ ਕਿ ਬਾਕੀ ਸਾਰੀ ਸ੍ਰਿਸ਼ਟੀ ਦੇ ਲੋਕ ਪ੍ਰਭੂ ਨੂੰ ਛੱਡ ਕੇ ਹੋਰ ਹੋਰ ਪਾਸੇ ਭਟਕ ਰਹੇ ਨੇ, ਇੱਕ ਉਹ ਮਨੁੱਖ ਭਟਕਦਾ ਨਹੀਂ ਹੈ। ਕਿਹੜਾ ਮਨੁੱਖ ਨਹੀਂ ਭਟਕਦਾ? ਸਾਰਾ ਸੰਸਾਰ ਭਟਕਿਆ ਫਿਰਦਾ ਹੈ। ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਅਗਾਧ ਬੋਧ ਕਥਾ, ਅਗਾਧ ਬੋਧ ਮਹਿਮਾ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਹਿਚਾਣ ਹੀ ਨਹੀਂ ਸਕੇ ਜਿਹੜੇ ਦੇਵੀ ਦੇਵਤੇ, ਇਹ ਸਾਰਾ ਸੰਸਾਰ ਪਾਤਸ਼ਾਹ ਕਹਿੰਦੇ ਉਹਨਾਂ ਦੀ ਸੇਵਾ ਵਿੱਚ ਲੱਗਿਆ ਹੋਇਆ। ਚੇਰੀ ਕੀ ਸੇਵਾ ਕਰੈ ਠਾਕੁਰ ਨਹੀਂ ਦੀਸੈ। ਚੇਰੀ ਭਾਵ ਸੇਵਕਾਂ ਦੀ ਸੇਵਾ ਕਰ ਰਹੇ ਨੇ ਅਕਾਲ ਪੁਰਖ ਨੂੰ ਛੱਡ ਕੇ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਇਹ ਉਹਨਾਂ ਨੂੰ ਲੋਕ ਪੂਜਦੇ ਨੇ, ਭਟਕਦੇ ਫਿਰ ਰਹੇ ਨੇ, ਪਰ ਅਕਾਲ ਪੁਰਖ ਜੀ ਇੱਕ ਉਹ ਮਨੁੱਖ ਨਹੀਂ ਭਟਕ ਰਿਹਾ। ਕਿਹੜਾ ਮਨੁੱਖ ਨਹੀਂ ਭਟਕ ਰਿਹਾ ਹੈ? ਪਾਤਸ਼ਾਹ ਕਹਿੰਦੇ ਪਗ ਲਗ ਰਾਮ ਰਹੈ ਸਰਨਾਹੀ। ਜਿਹੜਾ ਭਾਈ ਗੁਰੂ ਦੇ ਚਰਨਾਂ ਨਾਲ ਜੁੜ ਕੇ, ਸੰਤਾਂ ਦੀ ਚਰਨੀ ਲੱਗ ਕੇ ਪਰਮਾਤਮਾ ਦੀ ਸ਼ਰਨ ਵਿੱਚ ਟਿਕਿਆ ਰਹਿੰਦਾ ਹੈ, ਜਿਹੜਾ ਗੁਰੂ ਵਾਲਾ ਬਣ ਕੇ ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ, ਪਾਤਸ਼ਾਹ ਕਹਿੰਦੇ ਗੁਰੂ ਦੇ ਪਾਵਨ ਉਪਦੇਸ਼ ਦੇ ਰਾਹੀਂ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਉਹਦੀ ਬੰਦਗੀ ਕਰਦਾ ਹੈ। ਪਗ ਲਗ ਰਾਮ ਰਹੈ ਸਰਣਾਈ। ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਗਿਆ, ਗੁਰੂ ਦੇ ਚਰਨਾਂ ਨਾਲ ਜੁੜ ਕੇ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹਨੇ ਜਪਿਆ ਹੈ, ਪਾਤਸ਼ਾਹ ਜੀ ਕਹਿੰਦੇ ਕਹੈ ਕਬੀਰ ਸੋ ਭਰਮੈ ਨਾਹੀ, ਉਹਨੂੰ ਉਹਦੇ ਸਾਰੇ ਭਰਮ ਫਿਰ ਗੁਰੂ ਦੂਰ ਕਰ ਦਿੰਦਾ ਹੈ। ਗੁਰੂ ਕਿਰਪਾ ਕਰਦਾ ਹੈ, ਸਮਰੱਥ ਗੁਰੂ, ਕੱਚੇ ਗੁਰੂ ਦੀ ਗੱਲ ਨਹੀਂ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਤਿਗੁਰੂ ਜੀ ਕਹਿੰਦੇ ਜਿਹਦੇ ਸਿਰ ਤੇ ਸਮਰੱਥ ਗੁਰੂ ਨੇ ਆਪਣਾ ਹੱਥ ਰੱਖ ਦਿੱਤਾ, ਭਾਈ ਉਹਦੇ ਅੰਦਰੋਂ ਸਾਰੇ ਭਰਮ ਭੁਲੇਖੇ ਸਭ ਮਿਟ ਜਾਂਦੇ ਨੇ ਤੇ ਉਹ ਫਿਰ ਇਸ ਸੰਸਾਰ ਦੇ ਵਿੱਚ ਭਟਕਦਾ ਨਹੀਂ ਹੈ, ਕਿਉਂਕਿ ਉਹ ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੇ ਗਿਆਨ ਨੂੰ ਲੈ ਕੇ, ਗੁਰੂ ਦੀ ਮੱਤ ਨੂੰ ਲੈ ਕੇ, ਗੁਰੂ ਵਾਲਾ ਬਣ ਕੇ ਅਸਲੀ ਮਾਰਗ ਨੂੰ ਪਾ ਲੈਂਦਾ ਹੈ। ਇਸ ਕਰਕੇ ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਕਬੀਰ ਸਾਹਿਬ ਜੀਆਂ ਨੇ ਵੱਡਿਆਂ ਵੱਡਿਆਂ ਦੀ ਗਿਣਤੀ ਕਰਕੇ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਨਾਮ ਤੋਂ ਬਿਨਾਂ ਇਹਨਾਂ ਸਾਰਿਆਂ ਨੇ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਅਗਾਧ ਬੋਧ ਮਹਿਮਾ ਨੂੰ ਜਾਣਿਆ ਨਹੀਂ ਹੈ, ਉਹਦੀ ਗਤੀ ਨੂੰ ਜਾਣਿਆ ਨਹੀਂ ਹੈ, ਉਹਦਾ ਅੰਤ ਨਹੀਂ ਪਾ ਸਕੇ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਤੂੰ ਜੁੜ ਜਾ, ਗੁਰੂ ਦੀ ਸ਼ਰਨ ਵਿੱਚ ਆ ਜਾ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਣਾਈ। ਜਿਹੜਾ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਗੁਰੂ ਦੇ ਦਿੱਤੇ ਉਪਦੇਸ਼ ਨੂੰ ਹਿਰਦੇ 'ਚ ਵਸਾ ਲੇਗਾ, ਉਹਦੀ ਭਟਕਣਾ ਮਿਟ ਜਾਵੇਗੀ।